ਸਾਵਣ ਦੇ ਮਹੀਨੇ ਮਾਤਾ ਨੈਣਾ ਦੇਵੀ ਸ਼ਕਤੀਪੀਠ ਦੇ ਸਾਰੇ ਰਸਤਿਆਂ ਵਿੱਚ ਜਗ੍ਹਾ ਜਗ੍ਹਾ ਤੇ ਪੰਜਾਬ ਭਰ ਦੇ ਹਰੇਕ ਸ਼ਹਿਰਾਂ ਦੀਆਂ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਲੰਗਰ ਅਤੇ ਹੋਰ ਵੀ ਜਨਤਕ ਸਹੂਲਤਾਂ ਦਾ ਆਯੋਜਨ ਕਰਵਾਇਆ ਗਿਆ। ਇਸ ਮੌਕੇ ਤੇ ਛੋਟੇ-ਛੋਟੇ ਬੱਚਿਆਂ ਵੱਲੋਂ ਵੀ ਆਪਣੇ ਤੌਰ ਤੇ ਲੰਗਰ ਦੇ ਹਿੱਸੇ ਵਿੱਚ ਯੋਗਦਾਨ ਪਾ ਕੇ ਮਾਤਾ ਰਾਣੀ ਦੇ ਚਰਨਾਂ ਵਿੱਚ ਆਪਣੀ ਸ਼ਰਧਾ ਭਾਵਨਾ ਨੂੰ ਦਰਸਾਇਆ। ਲੱਖਾਂ ਦੀ ਗਿਣਤੀ ਵਿੱਚ ਇਸ ਮਹੀਨੇ ਸ਼ਰਧਾਲੂਆਂ ਨੇ ਮਾਤਾ ਰਾਣੀ ਦੇ ਚਰਨਾਂ ਵਿੱਚ ਆਪਣਾ ਸੀਸ ਨਿਵਾਇਆ। ਆਓ ਤੁਹਾਨੂੰ ਵਿਖਾਉਂਦੇ ਹਾਂ ਇਸ ਮੌਕੇ ਤੇ ਪੰਜਾਬ ਖਬਰ 24 ਦੀ ਇਹ ਵਿਸ਼ੇਸ਼ ਰਿਪੋਰਟ।
ਰੋਟੀ ਸਰੋਂ ਦਾ ਸਾਗ, ਗਰਮਾ ਗਰਮ ਲੰਗਰ ਭਗਤੀ ਆਜੋ ਪਾਤਰਾਂ ਵਾਲਾ ਧਰਮਸ਼ਾਲਾ, ਗਰਮਾ ਗਰਮ ਲੰਗਰ, ਮੱਕੀ ਦੀ ਰੋਟੀ, ਆਜੋ ਆਜੋ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਗਰਮਾ ਗਰਮ ਲੰਗਰ ਭਗਤੀ ਆਜੋ ਪਾਤਰਾਂ ਵਾਲਾ ਧਰਮਸ਼ਾਲਾ, ਗਰਮਾ ਗਰਮ ਲੰਗਰ।
ਸਾਗ ਜੀ ਸਾਗ।
ਲਾਉਂਦੇ ਹੋਏ ਤੁਸੀਂ ਵੇਖ ਸਕਦੇ ਹੋ, ਮਾਤਾ ਰਾਣੀ ਦੇ ਜੈਕਾਰੇ ਲਾਉਂਦੇ ਹੋਏ ਜੋ ਸੰਗਤਾਂ ਹੈਗੀਆਂ, ਭਗਤ ਆ, ਉਹ ਜਾ ਰਹੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਚਲੋ ਠੀਕ ਹੈ ਜੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਕਰਾ ਮਾਂ ਨੈਣਾ ਦੇਵੀ ਦਾ ਬੋਲ ਸੱਚੇ ਦਰਬਾਰ ਕੀ ਜੈ। ਜੈ ਕਰਾ ਮਾਤਾ ਮਨਸਾ ਦੇਵੀ ਦਾ ਬੋਲ ਸੱਚੇ ਦਰਬਾਰ ਕੀ ਜੈ। ਜੈ ਕਰਾ ਮਾਤਾ ਕਾਲਕਾ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ।